ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੇ ਪੇਜ ਤੇ। ਅੱਜ ਆਪਾਂ ਪਹੁੰਚੇ ਹਾਂ ਟਰੈਕਟਰਾਂ ਦੀ ਮੰਡੀ, ਮਲੋਟ ਮੰਡੀ ਦੇ, ਤੇ ਟਰੈਕਟਰ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਖੜੇ ਆ। ਇੱਕ ਬਾਈ ਨਾਲ ਆਪਾਂ ਕਰਾਉਣੇ ਆ ਗੱਲਬਾਤ, ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ ਕੁਝ ਟਰੈਕਟਰਾਂ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣੇ ਕੋਲੇ ਕਿੰਨੇ ਟਰੈਕਟਰ ਖੜੇ ਜੀ?
ਆਪਣੇ ਛੇ ਸੱਤ ਟਰੈਕਟਰ ਖੜੇ।
ਛੇ ਸੱਤ ਟਰੈਕਟਰ ਜੀ। ਬਾਈ ਜੀ, ਆਪਣਾ ਨਾਮ ਦੱਸ ਦਿਓ ਪਹਿਲਾਂ ਜੀ।
ਜਗਮੀਤ ਸਿੰਘ ਹੈ ਵੀਰੇ ਨਾਂ।
ਜਗਮੀਤ ਸਿੰਘ। ਆਪਾਂ ਮਲੋਟ ਮੰਡੀ ਦੇ ਖੜੇ ਆ ਜੀ ਇਸ ਟਾਈਮ।
ਹਾਂਜੀ, ਮਲੋਟ ਮਲੋਟ ਮੰਡੀ।
ਬਾਈ ਜੀ, ਕਿਹੜੇ ਟਰੈਕਟਰ ਖੜੇ ਜੀ ਆਪਣੇ ਕੋਲੇ?
ਸੋਨਾਲੀਕਾ ਵੀਰੇ ਸੱਤ ਸੌ ਪੰਜਾਹ ਜੀ।
ਅੱਛਾ ਜੀ।
ਮਾਡਲ ਹੈਗਾ ਜੀ ਦੋ ਹਜ਼ਾਰ ਦਸ, ਗਿਆਰਾਂ, ਦੋ ਹਜ਼ਾਰ ਗਿਆਰਾਂ ਮਾਡਲ ਹੈ।
ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਮਾਡਲ।
ਹਾਂਜੀ, ਕੰਡੀਸ਼ਨ ਵੇਖ ਲਓ ਵੀਰੇ, ਸਾਰਾ ਓਰੀਜਨਲ ਟਰੈਕਟਰ।
ਹਾਂਜੀ, ਕੰਡੀਸ਼ਨ ਚੈੱਕ ਕਰਾ ਦਈਏ। ਟਾਇਰ ਟੂਰ ਤੁਸੀਂ ਦੋਸਤੋ ਚੈੱਕ ਕਰ ਲਓ। ਸੋਨਾਲੀਕਾ ਸੱਤ ਸੌ ਪੰਜਾਹ। ਬਾਈ, ਕਿਹੜਾ ਕਿੰਨੇ ਸਪੀਡ ਹੈ ਇਹ, ਦੋ ਕਿ ਤਿੰਨ?
ਇਹ ਦੋ ਸਪੀਡ ਹੀ ਹੈ ਵੀਰੇ।
ਅੱਛਾ, ਦੋ ਸਪੀਡ ਆ ਹੈ।
ਹਾਂ, ਉਹ ਤਾਂ ਫਿਰ ਉੱਚੇ ਮਾਡਲ ਵੀਹ ਤੋਂ ਪਲੱਸ ਆਏ ਨਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਈ ਇਹਦੀ ਡਿਮਾਂਡ ਮੂਡ?
ਡਿਮਾਂਡ ਤਿੰਨ ਪੰਤਾਲੀ ਵੀਰੇ ਜੀ।
ਤਿੰਨ ਪੰਤਾਲੀ। ਤੇ ਕੋਈ ਮਾਣ ਤਾਨ ਬਾਈ ਤੇ ਕੋਈ?
ਹਾਂਜੀ ਹਾਂਜੀ। ਕਰ ਦਾਂਗੇ ਵੀਰੇ, ਸਵਾ ਤਿੰਨ ਦਾ ਦੇ ਦਾਂਗੇ।
ਸਵਾ ਤਿੰਨ ਦਾ, ਠੀਕ ਹੈ। ਟਰੈਕਟਰ ਜੀ ਸਾਫ ਸੂਫ ਬਾਈ ਚੰਗਾ ਪਿਆ ਟਰੈਕਟਰ ਹੈ ਨਾ?
ਹਾਂਜੀ, ਓਕੇ ਇੰਜਨ ਗੇਅਰ ਦਾ ਜੀ, ਸਾਰਾ ਓਰੀਜਨਲ ਹੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਟੌਪ ਮਾਡਲ ਸੀ।
ਰੰਗਬਾਜ਼ ਵੀ ਚੰਗਾ ਪਿਆ। ਹਾਂਜੀ ਹਾਂਜੀ। ਤੇ ਹੋਰ ਆਪਣੇ ਕੋਲ ਕਿਹੜਾ ਬਾਈ?
ਹਾਂਜੀ, ਉਹ ਮੈਸੀ ਇਹ ਬਹੱਤਰ ਪੰਜਾਹ ਜੀ।
ਚੱਲ ਦਿਖਾਈਏ ਆਪਾਂ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆ ਬਹੱਤਰ ਪੰਜਾਹ ਡੀ ਆਈ ਮੈਸੀ, ਕਿਹੜਾ ਮਾਡਲ ਆ ਬਾਈ ਜੀ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ।
ਡਬਲ ਕਲੱਚ ਆ ਜੀ ਤੇ ਤੇਲ ਬ੍ਰੇਕਾਂ 'ਚ ਹੈ ਜੀ।
ਠੀਕ ਹੈ ਜੀ।
ਹਾਂਜੀ, ਅੜਤਾਲੀ ਹਾਰਸ ਪਾਵਰ।
ਠੀਕ ਹੈ, ਅੜਤਾਲੀ ਹਾਰਸ ਪਾਵਰ।
ਹਾਂਜੀ, ਰਾਜਸਥਾਨ ਨੰਬਰ ਹੈ ਜੀ। ਹਾਂਜੀ ਹਾਂਜੀ।
ਰਾਜਸਥਾਨ ਨੰਬਰ ਹੈ ਜੀ। ਲੈ ਦੋਸਤੋ, ਚੈੱਕ ਕਰ ਲਓ ਤੁਸੀਂ, ਟਾਇਰ ਟੂਰ ਦੇਖ ਲਓ, ਕੰਡੀਸ਼ਨ ਵਾਲੇ ਦੇਖ ਲਓ ਤੁਸੀਂ। ਦੂਜੇ ਪਾਸੇ ਤੁਹਾਨੂੰ ਦਿਖਾ ਦਿੰਦਾ ਬਾਈ। ਇਹਦਾ ਰੇਟ ਬਾਈ ਫਿਰ ਪਾਇਆ ਦੋ ਪਚਵੰਜਾ?
ਹਾਂਜੀ, ਦੋ ਪਚਵੰਜਾ ਹੈ ਜੀ।
ਤੇ ਬਾਈ ਮਾਨਤਾਨ ਕੋਈ?
ਦੋ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਅੱਛਾ, ਹਾਂ ਨਾ ਹੀ ਹੈ।
ਹਾਂਜੀ ਹਾਂਜੀ, ਪਹਿਲਾਂ ਹੀ ਵਾਜਬ ਲਿਖਿਆ ਜੀ ਰੇਟ ਜੀ।
ਅੱਛਾ।
ਹਾਂਜੀ।
ਤੇ ਬਈ ਜੇ ਕੋਈ ਦਰਸ਼ਕ ਅੱਜ ਜਿਵੇਂ ਮੰਡੀ ਤੇ ਕੋਈ ਨਹੀਂ ਪਹੁੰਚ ਸਕਿਆ, ਤੇ ਜੇ ਬਾਅਦ ਚ ਆਉਂਦਾ ਤਾਂ ਆਪਾਂ ਕਿੱਥੇ, ਇੱਥੇ ਹੀ ਮਿਲਾਂਗੇ ਮਲੋਟ ਹੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਥੇ ਹੀ ਮਲੋਟ ਹੀ ਹੋਊ।
ਅੱਛਾ, ਤੁਹਾਡਾ ਨੰਬਰ ਬਾਈ ਜੀ ਬੋਲ ਦਿਓ, ਕੰਟੈਕਟ ਨੰਬਰ।
ਅਠਾਨਵੇਂ ਸਤੱਤਰ ਨੜਿੰਨਵੇਂ ਗਿਆਰਾਂ ਜ਼ੀਰੋ ਛੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਵੀ ਬਾਈ ਆਪਣੇ ਕੋਲ ਖੜੇ ਟਰੈਕਟਰ ਫਿਰ?
ਹਾਂਜੀ ਹਾਂਜੀ ਹਾਂਜੀ, ਇਹਨਾਂ ਖੜੇ ਆ ਟਰੈਕਟਰ, ਬਾਕੀ ਤਿਆਰ ਹੋਣ ਵਾਲੇ ਆ ਜੀ ਉਹ।
ਅੱਛਾ, ਤਿਆਰ ਹੋਣ ਵਾਲੇ ਆ।
ਹਾਂਜੀ, ਇਹ ਦੋ ਟਰੈਕਟਰ ਹੀ ਆਪਣੇ ਕੋਲ ਤਿਆਰ ਆ ਤੇ ਬਾਕੀ ਤਿਆਰ ਹੋਣ ਵਾਲੇ ਆ ਜੀ।
ਠੀਕ ਹੈ, ਠੀਕ ਹੈ। ਬਾਈ ਕੋਲੇ ਆਉਂਦੇ ਜਾਂਦੇ ਰਹਿੰਦੇ ਟਰੈਕਟਰ, ਜਿਵੇਂ ਆਪਾਂ ਕਹੀਏ ਸੇਲ ਹੋ ਗਿਆ ਸੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ।
ਓਕੇ ਬਾਈ, ਧੰਨਵਾਦ।